ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਆਪਾਂ ਸਾਰੇ ਰਲ ਮਿਲ ਕੇ ਸ੍ਰੀ ਜਾਪ ਸਾਹਿਬ ਜੀ ਦੀ ਸੰਥਿਆ ਜਿਹੜੀ ਹੈ ਉਹ ਆਰੰਭ ਕਰਨੀ ਹੈ। ਇਹ ਸੰਥਿਆ ਦੇ ਵਿੱਚ ਡੂੰਘਿਆਈ ਦੇ ਨਾਲ ਦੱਸਿਆ ਜਾਊਗਾ ਛੰਦਾਂ ਦੇ ਅਰਥ ਕੀ ਆ। ਜਿਵੇਂ ਛੰਦ ਆਉਂਦੇ ਨਾ, ਛਪੈ ਛੰਦ, ਭੁਜੰਗ ਪ੍ਰਯਾਤ ਛੰਦ, ਭਗਵਤੀ ਛੰਦ, ਉਹਨਾਂ ਦੇ ਅਰਥ ਅਤੇ ਉਹਨਾਂ ਦੀ ਚਾਲ ਕੀ ਆ, ਅੱਖਰਾਂ ਦੀ ਸ਼ੁੱਧਤਾ, ਵਿਸ਼ਰਾਮ ਕਿੱਥੇ ਆ, ਇਹ ਸਾਰਾ ਦੱਸਿਆ ਜਾਵੇਗਾ ਤੇ ਹੋਰ ਵੀ ਜਿਹੜੀਆਂ ਅਹਿਮ ਜਾਣਕਾਰੀਆਂ ਹਨ ਉਹ ਦੱਸੀਆਂ ਜਾਣਗੀਆਂ। ਹਾਂਜੀ, ਹੁਣ ਬਾਣੀ ਦੀ ਆਰੰਭਤਾ ਕਰੋ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਾਂਜੀ, ਇੱਥੇ ਦੱਸ ਲਈਏ ਪਹਿਲਾਂ ਪਹਿਲਾਂ ਵੀ ਜਪੁਜੀ ਸਾਹਿਬ ਦੀ ਸੰਥਿਆ ਦੇ ਵਿੱਚ ਦੱਸ ਚੁੱਕੇ ਹਾਂ, ਫਿਰ ਦੱਸ ਦਈਏ ਵੀ ਜਦੋਂ ਵੀ ਕਿਸੇ ਵੀ ਬਾਣੀ ਦੀ ਆਰੰਭਤਾ ਕਰਨੀ, ਚਾਹੇ ਤੁਸੀਂ ਨਿਤਨੇਮ ਕਰਦੇ ਜੇ ਜਾਂ ਹੁਕਮਨਾਮਾ ਸਾਹਿਬ ਲੈਂਦੇ ਜਾਂ ਸਹਿਜ ਪਾਠ ਕਰਦੇ ਜੇ, ਤਾਂ ਫਤਿਹ ਬੁਲਾ ਕੇ ਬਾਣੀ ਦੀ ਆਰੰਭਤਾ ਕਦੇ ਨਹੀਂ ਕਰਨੀ। ਹਮੇਸ਼ਾ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਜਾਂ ਵਾਹਿਗੁਰੂ ਸਾਹਿਬ ਜੀ, ਇਹ ਮੰਗਲ ਲਗਾ ਕਰਕੇ ਹੀ ਬਾਣੀ ਦੀ ਆਰੰਭਤਾ ਕਰਨੀ। ਫਤਿਹ ਹਮੇਸ਼ਾ ਜਦੋਂ ਬਾਣੀ ਸੰਪੂਰਨ ਕਰਨੀ ਆ, ਸਮਾਪਤੀ ਕਰਨੀ ਆ, ਅੰਤਲੀਆਂ ਦੋ ਪੰਕਤੀਆਂ ਦੋ ਵਾਰੀ ਪੜ੍ਹ ਕੇ ਫਿਰ ਫਤਿਹ ਬੁਲਾਉਣੀ। ਹੁਣ ਜਿਸ ਤਰ੍ਹਾਂ ਬਾਣੀ ਆਰੰਭਤਾ ਕਰਨੀ ਆ ਉਹ ਆ ਮੰਗਲ ਲਾ ਕੇ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਹਾਂਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂ, ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਾਪ।
ਇਹ ਮੰਗਲ ਜਿਹੜਾ ਹੈ ਨਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਦਸਮ ਗ੍ਰੰਥ ਸਾਹਿਬ ਦੀਆਂ ਬਾਣੀਆਂ ਦੇ ਵਿੱਚ ਬਹੁਤਾਂਤ ਵਾਰ ਵਰਤਿਆ ਆ। ਹਰ ਬਾਣੀ, ਹਰ ਅਧਿਆਏ ਦੇ ਆਰੰਭਤਾ ਦੇ ਵਿੱਚ ਜਿਹੜਾ ਫਤਿਹ ਸ਼ਬਦ ਆ, ਜਿੱਦਾਂ ਇੱਥੇ ਆਇਆ ਆ ਫੱਫਾ ਤੱਤਾ ਹਾਹਾ, ਤਿੰਨੇ ਅੱਖਰ ਮੁਕਤੇ, ਫੱਫਾ ਮੁਕਤਾ, ਤੱਤਾ ਮੁਕਤਾ, ਹਾਹਾ ਮੁਕਤਾ, ਫਤਿਹ। ਇਹਨੂੰ ਫਤਿਹ ਪੜ੍ਹਨਾ। ਇਸ ਤਰ੍ਹਾਂ ਦਸਮ ਗ੍ਰੰਥ ਦੇ ਵਿੱਚ ਫਤਿਹ ਅਲੱਗ-ਅਲੱਗ ਤਰੀਕੇ ਦੇ ਨਾਲ ਆਉਂਦੀ, ਅਰਥ ਇੱਕ ਹੀ ਆ। ਇੱਕ ਆਉਂਦਾ ਫੱਫਾ ਤੱਤੇ ਸਿਹਾਰੀ ਹਾਹਾ ਫਤਿਹ, ਇੱਕ ਆਉਂਦਾ ਫੱਫਾ ਤੱਤਾ ਹਾਹੇ ਸਿਹਾਰੀ ਫਤਿਹ, ਇੱਕ ਆਉਂਦਾ ਹੈ ਫੱਫਾ ਤੱਤੇ ਲਾਂ ਫਤਿਹ, ਤੇ ਇੱਕ ਆਉਂਦਾ ਜਿਵੇਂ ਇਸ ਤਰ੍ਹਾਂ ਆ ਫੱਫਾ ਤੱਤਾ ਹਾਹਾ ਫਤਿਹ। ਤੇ ਫਾਰਸੀ ਦੇ ਵਿੱਚ ਜਿਹੜੀ ਉਹਨਾਂ ਦਾ ਬੋਲ ਬਾਣੀ ਆ ਉਹ ਫਤਿਹ ਹੀ ਪੜ੍ਹਦੇ ਆ, ਫਤਿਹ। ਬਾਕੀ ਸਪੈਲਿੰਗ ਅਲੱਗ ਨੇ ਪਰ ਅਰਥ ਸਾਰਿਆਂ ਦੇ ਇੱਕ ਹੀ ਹਨ, ਫਤਿਹ ਭਾਵ ਜਿੱਤ, ਵਾਹਿਗੁਰੂ ਜੀ ਦੀ ਜਿੱਤ। ਤੇ ਇਹ ਗੱਲ ਦਾ ਧਿਆਨ ਰੱਖਣਾ, ਜਿੱਦਾਂ ਫੱਫਾ ਤੱਤੇ ਲਾਂ ਆਇਆ ਤੇ ਫਤਿਹ ਪੜ੍ਹਨਾ ਹੈ, ਫੱਫਾ ਤੱਤਾ ਹਾਹੇ ਸਿਹਾਰੀ ਵੀ ਆਉਂਦਾ, ਫੱਫਾ ਤੱਤੇ ਸਿਹਾਰੀ ਹਾਹਾ ਵੀ ਆਉਂਦਾ ਫਤਿਹ। ਗਲਤ ਕੁਝ ਵੀ ਨਹੀਂ ਆ, ਮਹਾਰਾਜ ਨੇ ਆਪਣੀ ਮੌਜ ਦੇ ਵਿੱਚ ਹਰ ਤਰ੍ਹਾਂ ਫਤਿਹ ਵਰਤੀ ਆ। ਸੋ ਇਹ ਗੱਲ ਦਾ ਧਿਆਨ ਰੱਖਣਾ, ਫਤਿਹ ਇੱਥੇ ਫਤਿਹ ਆਇਆ ਤੇ ਫਤਿਹ ਪੜ੍ਹਨਾ। ਹਾਂਜੀ।
ਜਾਪ।
ਹਾਂਜੀ, ਜਾਪ ਬਾਣੀ ਦਾ ਨਾਮ ਆ ਤੇ ਆਪਾਂ ਜਿਵੇਂ ਜਪਜੀ ਸਾਹਿਬ ਬਾਣੀ ਦਾ ਨਾਮ ਜਪ ਜਪ ਬਾਣੀ ਆ ਤੇ ਜਪ ਹੀ ਆਉਂਦਾ ਤੇ ਆਪਾਂ ਸਤਿਕਾਰ ਦੇ ਨਾਲ ਜੀ ਲਾਉਣੇ ਆ।
ਸ੍ਰੀ
ਇਸ ਤਰ੍ਹਾਂ ਬਾਣੀ ਦਾ ਨਾਮ ਜਾਪ ਆ, ਸਤਿਕਾਰ ਦੇ ਨਾਲ ਆਪ ਜਾਪ ਸਾਹਿਬ ਵੀ ਕਹਿ ਦਿੰਦੇ ਆ ਤੇ ਇਹ ਬਾਣੀ ਦਾ ਨਾਮ ਆ। ਹਾਂਜੀ।
ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ।
ਹਾਂ, ਮੁੱਖ ਵਾਕ ਤੇ ਵਿਸ਼ਰਾਮ ਦੇਣਾ ਹਮੇਸ਼ਾ। ਸ੍ਰੀ ਭਾਵ ਸ਼੍ਰੋਮਣੀ, ਆਪਾਂ ਬਹੁਤੇ ਅਰਥਾਂ ਵੱਲ ਨਹੀਂ ਜਾਣਾ। ਸ਼੍ਰੋਮਣੀ ਭਾਵ ਸਭ ਤੋਂ ਉੱਤਮ ਆ। ਮੁੱਖ ਵਾਕ ਭਾਵ ਮੁੱਖ ਮਾਣੇ ਮੂੰਹ, ਵਾਕ ਭਾਵ ਬਚਨ, ਮੂੰਹ ਦੇ ਬਚਨ ਹਨ। ਕਿੰਨਾਂ ਦੇ? ਪਾਤਸ਼ਾਹੀ ਦਸਵੀਂ, ਦਸਵੀਂ ਪਾਤਸ਼ਾਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ। ਹਮੇਸ਼ਾ ਦਸਮ ਬਾਣੀ ਦੇ ਵਿੱਚ ਜਦੋਂ ਸ੍ਰੀ ਮੁੱਖ ਵਾਕ ਪਾਤਸ਼ਾਹੀ ਦਸਵੀਂ ਆਵੇਗਾ, ਮੁੱਖ ਵਾਕ ਤੇ ਵਿਸ਼ਰਾਮ ਦੇਣਾ। ਸ੍ਰੀ ਮੁੱਖ ਵਾਕ ਪਾਤਸ਼ਾਹੀ ਕਹਿਣਾ, ਸ਼ਾਹੀ ਨਹੀਂ ਕਹਿਣਾ। ਜੇ ਤੇ ਸੱਸੇ ਦੇ ਚਰਨਾਂ 'ਚ ਬਿੰਦੀ ਆਉਂਦਾ ਫਿਰ ਸ਼ਾਹੀ ਕਹਿਣਾ, ਜੇ ਨਹੀਂ ਆਉਂਦਾ ਫਿਰ ਸਾਹੀ ਵਰਤਣਾ। ਪਾਤਸ਼ਾਹੀ ਦਸਵੀਂ, ਇਹਨੂੰ ਦਸ ਨਹੀਂ ਪੜ੍ਹਨਾ ਜਾਂ ਦਸਵਾਂ ਨਹੀਂ ਪੜ੍ਹਨਾ ਤੇ ਦਸਵੀਂ ਹੀ ਪੜ੍ਹਨਾ। ਹਾਂਜੀ।
ਛਪੈ ਛੰਦ ਤਵੈ ਪ੍ਰਸਾਦ।
ਹਾਂ, ਛਪੈ, ਛਪੈ, ਇਹਨੂੰ ਛਪੈ ਨਹੀਂ ਕਹਿਣਾ, ਕੱਸ ਕੇ ਨਹੀਂ ਪੜ੍ਹਨਾ, ਛਪੈ, ਛਪੈ ਛੱਛੇ ਦੇ ਨਾਲ ਪੜ੍ਹਨਾ, ਸੱਸੇ ਪੈਰ ਬਿੰਦੀ ਵਾਲਾ ਛਪੈ ਨਹੀਂ ਪੜ੍ਹਨਾ। ਛਪੈ ਛੰਦ, ਛਪੇ ਛੰਦ ਦਾ ਅਰਥ ਜਿਹੜਾ ਹੁੰਦਾ ਨਾ, ਭਾਵ ਉਹ ਛੰਦ ਜਿਹਦੇ ਵਿੱਚ ਛੇ ਤੁਕਾਂ ਹੋਣ। ਛਪੇ ਛੰਦ ਜਿੰਨੀ ਵਾਰੀ ਆਊਗਾ ਗਿਣ ਕੇ ਵੇਖ ਲਵੋ, ਉਹਦੇ ਵਿੱਚ ਛੇ ਤੁਕਾਂ ਹੁੰਦੀਆਂ। ਇਹ ਛੇ ਤੁਕਾਂ ਵਾਲਾ ਛੰਦ ਆ ਛਪੈ ਛੰਦ। ਇਹ ਬਾਣੀ ਦੀ ਆਪਾਂ ਜੇ ਸ਼ਬਦ ਆਸਾਨੀ ਨਾਲ ਵਰਤੀਏ, ਜਾਣ ਪਹਿਚਾਣ ਕਰਾਉਂਦਾ ਹੈ ਵੀ ਇਹ ਛੰਦ, ਇਹ ਬਾਣੀ ਕਿਉਂ ਉਚਾਰਨ ਕੀਤੀ ਆ ਜਾਂ ਇਹਦਾ ਮਨੋਰਥ ਕੀ ਆ। ਇਹਦੇ ਅਰਥ ਤੁਸੀਂ ਜੇ ਪੜ੍ਹੋਗੇ ਤੁਹਾਨੂੰ ਪਤਾ ਲੱਗੇਗਾ। ਪਰਮੇਸ਼ਰ ਦੀ ਉਸਤਤ, ਪਰਮੇਸ਼ਰ ਦੇ ਕਰਮ ਨਾਮ, ਉਹ ਕਰਮ ਨਾਮ ਦੱਸਣ ਵਾਸਤੇ ਇਹ ਬਾਣੀ ਉਚਾਰਨ ਕਰ ਰਹੇ ਹਨ ਮਹਾਰਾਜ। ਛਪੈ ਛੰਦ ਉਹਨੂੰ ਕਹਿੰਦੇ ਹਨ ਜਿਹਦੇ ਵਿੱਚ ਛੇ ਤੁਕਾਂ ਹੋਣ। ਤੇ ਤਵੈ ਪ੍ਰਸਾਦ ਦੇ ਇਹ ਪਾਠੰਤਰ ਭੇਦ, ਇਹਨੂੰ ਤੋ ਪ੍ਰਸਾਦ ਵੀ ਕਹਿੰਦੇ, ਤੱਤੇ ਹੋੜਾ ਤੋ ਪ੍ਰਸਾਦ ਵੀ ਕਹਿੰਦੇ ਨੇ, ਤੇ ਤੱਤੇ ਔਂਕੜ ਐੜੇ ਦਲਾਵਾਂ ਤਵੈ ਪ੍ਰਸਾਦ ਵੀ ਕਹਿੰਦੇ, ਪਰ ਇਹਨੂੰ ਤਵ ਪ੍ਰਸਾਦ ਨਹੀਂ ਪੜ੍ਹਨਾ ਜਾਂ ਤਵੈ ਪ੍ਰਸਾਦ ਨਹੀਂ ਪੜ੍ਹਨਾ, ਵਵਾ ਨਹੀਂ ਲਾਉਣਾ। ਵਵੇ ਜਿਹੜਾ ਚਰਨਾਂ 'ਚ ਲੱਗਣਾ ਉਹਦਾ ਅਰਥ ਆ ਤਵੈ ਜਾਂ ਤੋ ਪ੍ਰਸਾਦ। ਅਹ ਨਿਹੰਗ ਸਿੰਘ ਦਲ ਪੰਥਾਂ ਦੇ ਵਿੱਚ ਜਾਂ ਟਕਸਾਲਾਂ ਦੇ ਵਿੱਚ ਤੋ ਪ੍ਰਸਾਦ ਜਾਂ ਤਵੈ ਪ੍ਰਸਾਦ ਹੀ ਕਰਾਇਆ ਜਾਂਦਾ। ਤਾਂ ਇਹਨੂੰ ਤੋ ਪ੍ਰਸਾਦ ਵੀ ਪੜ੍ਹਦੇ ਹਾਂ, ਤਵੈ ਪ੍ਰਸਾਦ ਵੀ ਪੜ੍ਹਦੇ ਹਾਂ। ਆਪਾਂ ਮੁੱਖ ਰੱਖਣਾ ਆ ਜਿਹੜੀ ਆਪਣੀ ਸੰਥਿਆ ਦੇ ਵਿੱਚ ਆ ਤਵੈ ਪ੍ਰਸਾਦ। ਬਾਕੀ ਜੇਕਰ ਤੁਹਾਨੂੰ ਕੋਈ ਉਸਤਾਦ ਤੋ ਪ੍ਰਸਾਦ ਕਰਾਉਂਦਾ ਉਹ ਵੀ ਵਧੀਆ, ਤਵੈ ਪ੍ਰਸਾਦ ਕਰਾਉਂਦਾ ਉਹ ਵੀ ਸੱਚ ਆ। ਇਹ ਦੋ ਉਚਾਰਨ ਹਨ। ਕਈ ਜਿਹੜੇ ਹਨ ਜਿਨ੍ਹਾਂ ਨੂੰ ਨਹੀਂ ਪਤਾ ਉਹ ਵਵੇ ਦਾ ਉਚਾਰਨ ਆਪਣੇ ਹਿਸਾਬ ਦੇ ਨਾਲ ਤਵੈ ਕਰ ਲੈਂਦੇ ਜਾਂ ਤਵੈ ਕਰ ਲੈਂਦੇ ਨੇ। ਵਵੇ ਦਾ ਇਹ ਅਰਥ ਨਹੀਂ ਆ। ਅੱਗੇ ਵੀ ਬਹੁਤ ਵਵਾ ਚਰਨਾਂ 'ਚ ਆਵੇਗਾ, ਉਹ ਸਾਰਾ ਇਸ ਤਰ੍ਹਾਂ ਵਵੇ ਦਾ ਉਚਾਰਨ ਨਹੀਂ ਹੁੰਦਾ। ਵਵੇ ਦਾ ਅਰਥ ਹੁੰਦਾ ਔਂਕੜ ਪਲੱਸ ਐੜੇ ਦਲਾਵਾਂ।
ਹਾਂਜੀ।
ਚੱਕਰ ਚਿਹਨ ਅਰ ਬਰਨ ਜਾਤ।
ਨਹੀਂ, ਚਿਹਨ ਨਹੀਂ, ਚਿਹਨ ਪੜ੍ਹਨਾ, ਚਿਹਨ। ਚੱਚੇ ਸਿਹਾਰੀ ਚੇ, ਹਾਹਾ ਨੰਨਾ ਹਨ, ਚਿਹਨ। ਚੱਕਰ ਕੱਸ ਕੇ ਪੜ੍ਹਨਾ, ਚੱਕਰ ਚਿਹਨ ਅਰ ਵਰਨ ਜਾਤ ਤੇ ਵਿਸ਼ਰਾਮ।
ਅਰ ਪਾਤ ਨਹਿਨ ਜੇਹ।
ਜੇਹ ਨਹੀਂ ਕਹਿਣਾ, ਜਿਹ, ਜੱਜੇ ਸਿਹਾਰੀ ਜੇ, ਹਾਹਾ ਮੁਕਤਾ ਜਿਹ।
ਜਾਤ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹ। ਰੂਪ ਰੰਗ ਅਰ ਰੇਖ ਭੇਖ ਕਉ ਕਹਿ ਨਾ ਸਕਤ ਕਿਹ।
ਨਹੀਂ, ਕਉ ਨਹੀਂ, ਕੋ, ਕੋ ਕੱਕੇ ਹੋੜਾ ਕੋ, ਊੜੇ ਦੇ ਲੰਗੜ ਊ, ਕੋ, ਕੋ ਕਹਿ ਨਾ ਸਕਤ ਕਿਹ।
ਕਉ ਕਹਿ ਨਾ ਸਕਤ ਕੇਹ।
ਹੂੰ।
ਅਚਲ ਮੂਰਤ ਅਨਭਉ ਪ੍ਰਕਾਸ਼।
ਹਾਂ, ਇਹਨੂੰ ਅਚਲ ਪਾਠ ਹੀ ਕਰਨਾ, ਅਚਲ ਨਹੀਂ ਕਰਨਾ ਇਹਨੂੰ, ਕਈ ਅਚਲ ਪੜ੍ਹਦੇ ਆ, ਅਚਲ ਹੀ ਪਾਠ ਕਰਨਾ ਇਹਨੂੰ। ਹਾਂਜੀ।
ਅਮਿਤੋਜ ਕਹੀਜੈ।
ਨਹੀਂ, ਦੁਬਾਰਾ ਪੜ੍ਹਿਆ ਕਰੋ ਪੰਕਤੀ ਜਿੱਥੋਂ ਮੈਂ ਦੱਸ ਦਿੰਦਾ ਫਿਰ।
ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੀਜੈ।
ਹੂੰ।
ਕੋਟ ਇੰਦਰ ਇੰਦਰਾਣ ਸਾਹੇ
ਹਾਂ, ਇੰਦਰ ਇੰਦਰਾਣ ਇਹ ਕੱਸ ਕੇ ਦੋਵੇਂ, ਕੋਟ ਇੰਦਰ ਇੰਦਰਾਣ, ਤੇ ਨਾਣਾ ਪੜਿਆ ਜਾਵੇ ਇੰਦਰਾਣ, ਨੰਨਾ ਨਾ ਪੜਿਆ, ਇੰਦਰਾਨ ਨਾ ਪੜਿਆ ਜਾਵੇ। ਹਾਂਜੀ।
ਕੋਟ ਇੰਦਰ ਇੰਦਰਾਣ ਸਾਹੇ ਸਾਹਾਨ ਗਣੀਜੈ।
ਹਾਂਜੀ, ਕਈ ਜਗ੍ਹਾ ਪਾਠ ਸਾਹੋ ਲਿਖਿਆ ਹੋਇਆ, ਪਰ ਮੁੱਖ ਪਾਠ ਸਾਹੇ ਆ। ਹਾਂਜੀ। ਗਣੀਜੈ ਵੀ ਅਧਕ ਲੱਗਾ ਤੇ ਕੱਸ ਕੇ ਗਣੀਜੈ। ਹਾਂਜੀ।
ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ।
ਹੂੰ। ਬਨ ਪੋਲਾਈ ਬਨ ਤ੍ਰਿਣ ਕਹਿਤ।
ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ।
ਹਾਂ
ਤੁਵੈ ਸਰਬ ਨਾਮ ਕਥੈ ਕਵਨ
ਹਾਂ ਇੱਥੇ ਵੀ ਤੁਵੈ, ਇੱਥੇ ਪਾਠ ਤੁਵੈ ਹੀ ਪੜ੍ਹਨਾ, ਤੋੜ ਨਹੀਂ ਇੱਥੇ ਪੜ੍ਹਨਾ। ਤੁਵੈ ਇੱਥੇ ਤਵ ਕਈ ਪੜ੍ਹ ਜਾਂਦੇ, ਤਵ ਸਰਬ ਨਾਮ ਜਾਂ ਤਵੈ ਸਰਬ ਨਹੀਂ, ਤੁਵੈ, ਤੁਵੈ ਸਰਬ ਨਾਮ ਕਥੇ ਕਵਨ ਤੇ ਵਿਸ਼ਰਾਮ।
ਤੁਵੈ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ।
ਹਾਂ, ਸੋ ਮਤ ਪਾਠ ਹੀ ਕਰਨਾ, ਸੁਮਤ ਨਹੀਂ ਕਰਨਾ, ਇਹ ਵੀ ਧਿਆਨ ਰੱਖਣਾ। ਸੋ ਮਤ ਪਾਠ, ਸੋ ਮਤ ਭਾਵ ਤੇਰੀ ਮਤ, ਤੇਰੀ ਬਖਸ਼ੀ ਹੋਈ ਮੱਤ ਦੇ ਨਾਲ, ਸੋ ਮਤ ਇਹ ਅਰਥ ਹੁੰਦਾ। ਸੁਮਤ ਨਾਮ ਬਣ ਜਾਂਦਾ ਕਿਸੇ ਦਾ ਸੁਮਤ ਜਾਂ ਇਸ ਤਰ੍ਹਾਂ ਸੋ ਮਤ ਪਾਠ ਹੀ ਕਰਨਾ, ਕਰਨਾ ਇਕੱਠਾ ਪਾਠ। ਅੱਜ ਆਪਾਂ ਇਕੱਲਾ ਛਪੇ ਛੰਦ ਹੀ ਕਰਨਾ ਆ, ਤੇ ਛਪੇ ਛੰਦ ਜਦੋਂ ਸ਼ੁੱਧ ਤੁਸੀਂ ਚਾਹੁੰਦੇ ਜੋ ਕੰਠ ਕਰਨਾ ਜਾਂ ਪੜ੍ਹਨਾ, ਤਾਂ ਕੱਲਾ ਕੱਲਾ ਅੱਖਰ ਪੜ੍ਹੋ। ਚੱਕਰ, ਚਿਹਨ, ਅਰ, ਬਰਨ, ਜਾਤ, ਇਹਨੂੰ ਕੱਲਾ ਕੱਲਾ ਅੱਖਰ ਕਰਕੇ ਸ਼ੁੱਧ ਕਰਕੇ ਤੇ ਤੁਸੀਂ ਆਪਣੀ ਲੈਅ ਦੇ ਵਿੱਚ ਬਣਾ ਸਕਦੇ ਜੋ, ਕੰਠ ਕਰ ਸਕਦੇ ਜੋ। ਅੱਜ ਕੇਵਲ ਛਪੇ ਛੰਦ ਤੱਕ ਸੰਥਿਆ ਹੋਵੇਗੀ, ਕੱਲ੍ਹ ਦੀ ਸੰਥਿਆ ਵਿਹੰਗ ਪ੍ਰਿਆਤ ਛੰਦ ਤੇ ਜਿੰਨੇ ਕੁ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਉਨੀਆਂ ਪੌੜੀਆਂ ਆਪਾਂ ਕਰਾਂਗੇ। ਹੁਣ ਦੋ ਪੰਕਤੀਆਂ ਅੰਤਲੀਆਂ ਪੜ੍ਹ ਕਰਕੇ ਸਮਾਪਤੀ ਹੈ। ਹਾਂਜੀ।
ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਿਤ। ਤਵ ਸਰਬ ਨਾਮ ਕਥਾ ਕਵਨ, ਕਰਮ ਨਾਮ ਵਰਣਤ ਸੁਮਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।